ਚੰਗੇ ਭਾਗਾਂ ਦੀ ਨਿਸ਼ਾਨੀ ਜਿੰਦੇ ਮੇਰੀਏ, ਮੇਲੇ ਹੋ ਗਏ ਸਾਧੂਆਂ ਦੇ। ਭਾਗਾਂ ਦੀ ਨਿਸ਼ਾਨੀ ਜਿੰਦੇ ਮੇਰੀਏ, ਮੇਲੇ ਹੋ ਗਏ ਸਾਧੂਆਂ ਦੇ।
ਸਾਧੂਆਂ ਦੇ ਭਾਗਾਂ ਦੀ ਨਿਸ਼ਾਨੀ ਜਿੰਦੇ ਮੇਰੀਏ, ਸਾਧੂਆਂ ਦੇ ਜਿੰਦੇ ਮੇਰੀਏ, ਸਾਧੂਆਂ ਜਿੰਦੇ ਮੇਰੀਏ, ਮੇਲੇ ਹੋ ਗਏ ਸਾਧੂਆਂ ਦੇ।
ਚੰਗੇ ਭਾਗਾਂ ਦੀ ਨਿਸ਼ਾਨੀ ਜਿੰਦੇ ਮੇਰੀਏ, ਨਿਸ਼ਾਨੀ ਜਿੰਦੇ ਮੇਰੀਏ, ਮੇਲੇ ਹੋ ਗਏ ਸਾਧੂਆਂ ਦੇ। ਚੰਗੇ ਭਾਗਾਂ ਦੀ ਨਿਸ਼ਾਨੀ ਜਿੰਦੇ ਮੇਰੀਏ, ਮੇਲੇ ਹੋ ਗਏ ਸਾਧੂਆਂ ਦੇ।
ਭਾਗਾਂ ਦੀ ਨਿਸ਼ਾਨੀ ਜਿੰਦੇ ਮੇਰੀਏ, ਮੇਲੇ ਹੋ ਗਏ ਸਾਧੂਆਂ ਦੇ। ਭਾਗਾਂ ਦੀ ਨਿਸ਼ਾਨੀ ਜਿੰਦੇ ਮੇਰੀਏ, ਮੇਲੇ ਹੋ ਗਏ ਸਾਧੂਆਂ ਦੇ। ਮੇਲੇ ਹੋ ਗਏ ਸਾਧੂਆਂ ਦੇ।
ਸਤਿਗੁਰਾਂ ਦੀ ਸਾਜੀ ਔਰ ਨਵਾਜੀ ਗੁਰੂ ਸਵਾਰੀ, ਗੁਰੂ ਜੀ ਦਾ ਖਾਸ ਰੂਪ। ਆਪ ਸਾਰੀਆਂ ਸੰਗਤਾਂ ਭਾਗਾਂ ਵਾਲੇ ਹੋ, ਸਤਪੁਰਸ਼ਾਂ ਦੀ ਸੰਗਤ ਕਰਦੇ ਹੋ। ਆਓ ਗੁਰਮੁਖ ਪਿਆਰਿਓ, ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵਿੱਚ ਘਾਟਾ ਪੈ ਜਾਂਦਾ ਹੈ। ਜਦੋਂ ਘਾਟਾ ਪੈ ਜਾਂਦਾ, ਸਾਧ ਸੰਗਤ, ਜਿੱਥੇ ਸਿੱਖ ਦੀ ਟੇਕ ਹੁੰਦੀ ਹੈ, ਸਿੱਖ ਫਿਰ ਗੁਰੂ ਵੱਲ ਨੂੰ ਤੁਰਦਾ ਹੈ। ਦੋ ਨਿਸ਼ਾਨੀਆਂ ਨੇ ਸਿੱਖ ਦੀਆਂ ਗੁਰੂ ਵੱਲ ਤੁਰਨ ਨੂੰ। ਜਾਂ ਕੋਈ ਕਾਰੋਬਾਰ 'ਚ ਘਾਟਾ ਪੈ ਜਾਵੇ, ਜਾਂ ਫਿਰ ਕੋਈ ਦੁੱਖ ਤਕਲੀਫ ਆ ਜਾਵੇ। ਦੋ ਸਮੇਂ ਸਿੱਖ ਨੂੰ ਗੁਰੂ ਨੇੜੇ ਲੱਗਦਾ ਹੈ, ਮੈਂ ਦਾ ਉਹ ਲੱਗ ਜਾਂਦਾ ਹੈ। ਜਦ ਕੋਈ ਤੰਗੀ ਆ ਜਾਂਦੀ ਹੈ ਫਿਰ ਗੁਰੂ ਸਿੱਖ ਵੱਲ ਤੁਰਦਾ। ਪਰ ਇਹ ਸਰਧਾ ਵਾਲਾ ਸੀ। ਸੱਚੇ ਪਾਤਸ਼ਾਹ ਕੋਲ ਬੇਨਤੀ ਕਰੀ, ਮਹਾਰਾਜ ਜੀ ਐਸੀ ਖੇਡ ਹੋ ਗਈ, ਕਾਰੋਬਾਰ ਵਿੱਚ ਘਾਟਾ ਪੈ ਗਿਆ, ਮਹਾਰਾਜ ਆਪ ਜੀ ਦੀ ਸ਼ਰਨ ਲਈ ਹੈ, ਕੀ ਹੱਲ ਹੋਣਾ ਚਾਹੀਦਾ? ਸੱਚੇ ਪਾਤਸ਼ਾਹ ਕਹਿੰਦੇ, ਭਾਈ ਬੁੱਧੂ, ਤੂੰ ਸਿੱਖ ਸੰਗਤਾਂ ਨੂੰ ਇਕੱਠੀਆਂ ਕਰ, ਇਕੱਠੀਆਂ ਕਰਕੇ ਅਰਦਾਸ ਕਰ, ਲੰਗਰ ਪਾਣੀ ਕਰ ਸੰਗਤਾਂ ਨੂੰ, ਸੱਚੇ ਪਾਤਸ਼ਾਹ ਕਿਰਪਾ ਕਰ ਦੇਣਗੇ ਤੇਰੇ ਤੇ। ਗੁਰਮੁਖ ਪਿਆਰਿਓ, ਭਾਈ ਬੁੱਧੂ ਜੀ ਨੇ ਢਗੋਰਾ ਫਿਰਾ ਦਿੱਤਾ ਆਪਦੇ ਸਰੀਕੇ ਕਬੀਲੇ ਵਿੱਚ ਵੀ ਮੈਂ ਪੰਜਵੇਂ ਪਾਤਸ਼ਾਹ ਨੂੰ ਮੁੱਖ ਰੱਖ ਕੇ ਮੈਂ ਨਿਉਂਦਾ ਦੇ ਰਿਹਾ ਆਪਦੇ ਸਾਕ ਕਬੀਲੇ ਨੂੰ ਵੀ ਮੇਰੇ ਘਰ ਲੰਗਰ ਹੈ, ਮੈਨੂੰ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ। ਆਪਾਂ ਸਮੇਂ ਨੂੰ ਮੁੱਖ ਰੱਖ ਕੇ ਵਿਚਾਰ ਲੈਣੀ ਆ ਸਾਧ ਸੰਗਤ ਜੀ। ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੁਕਮ ਸੀ, ਸਿੱਖ ਨੂੰ ਸਰਧਾ ਸੀ, ਸਾਰੇ ਸਰੀਕੇ ਕਬੀਲੇ ਵਿੱਚ ਆਵਾਜ਼ ਦੇ ਦਿੰਦਾ ਹੈ ਵੀ ਮੇਰੇ ਘਰ ਮੇਰੇ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ, ਸਾਰੀ ਸਿੱਖ ਸੰਗਤ ਮੇਰੇ ਘਰ ਅੰਨ ਪਾਣੀ ਛਕੋ ਆ ਕੇ। ਹੁਣ ਗੁਰਮੁਖ ਪਿਆਰੇ, ਉਹ ਕਾਰੋਬਾਰ 'ਚ ਬੰਦੇ ਨੂੰ ਘਾਟਾ ਪੈ ਜਾਵੇ। ਹੁਣ ਦੁਨੀਆਦਾਰ ਹੈ ਜਿਹੜੀ, ਦੁਨੀਆਦਾਰੀ ਦੀ ਸਾਧ ਸੰਗਤ ਜੀ ਇੱਕ ਪੱਖ ਹੁੰਦਾ ਹੈ ਵਾਧੇ ਦਾ। ਜਿਹੜੇ ਨਾਲ ਦੇ ਸਰੀਕੇ ਕਬੀਲੇ ਵਾਲੇ ਨੇ ਉਹ ਮਖੌਲ ਕਰਦੇ ਨੇ ਭਾਈ ਬੁੱਧੂ ਨੂੰ, ਪਰ ਬੁੱਧੂ ਨੂੰ ਸੱਚੇ ਪਾਤਸ਼ਾਹ ਨੂੰ ਭਰੋਸਾ ਰੱਖ ਕੇ ਲੰਗਰ ਪਾਣੀ ਕਰਦਾ ਬੁੱਧੂ। ਆਓ ਭਾਈ ਗੁਰਮੁਖ ਪਿਆਰਿਓ, ਮੈਨੂੰ ਸੱਚੇ ਪਾਤਸ਼ਾਹ ਦਾ ਹੁਕਮ ਹੋਇਆ, ਆਓ ਮੇਰੇ ਘਰ ਅੰਨ ਪਾਣੀ ਛਕੋ ਆ ਕੇ। ਸਾਧ ਸੰਗਤ ਜੀ ਖੁੱਲ੍ਹੇ ਭੰਡਾਰੇ ਕਰਦਾ, ਗੁਰੂ ਦੇ ਭਰੋਸੇ ਤੇ ਕਰਜ਼ਾ ਲਿਆ ਹੋਇਆ ਸੀ, ਕੋਲ ਪੈਸਾ ਨਹੀਂ ਸੀ। ਗੁਰੂ ਤੇ ਵਿਸ਼ਵਾਸ ਭਰੋਸਾ ਰੱਖਣਾ ਹਰ ਇੱਕ ਸਿੱਖ ਦੇ ਵੱਸ ਦੀ ਗੱਲ ਨਹੀਂ ਹੈ। ਲੰਗਰ ਪਾਣੀ ਕਰਦਾ ਸਾਧ ਸੰਗਤ ਜੀ, ਬਖਸ਼ਿਆ ਹੋਇਆ ਰੱਬ ਦਾ ਪਿਆਰਾ। ਮਹਾਤਮਾ ਆ ਜਾਂਦੇ ਨੇ, ਹੁਣ ਜਦ ਇਹਦੇ ਘਰ ਵਿੱਚ ਲੰਗਰ ਚੱਲਦਾ, ਸਾਧ ਸੰਗਤ ਜੀ, ਜਿਵੇਂ ਆਪ ਸਾਰੀਆਂ ਸੰਗਤਾਂ ਪੰਡਾਲ ਭਰੀ ਬੈਠੇ ਹੋ, ਇਹਦਾ ਸਾਰਾ ਘਰ ਸੀ ਜਿਹੜਾ ਉਹ ਸੰਗਤ ਨਾਲ ਭਰ ਗਿਆ। ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ। ਹੁਣ ਵਰਗੇ ਅਸੀਂ ਸਿਆਣੇ ਨਹੀਂ ਸੀ ਸਾਧ ਸੰਗਤ ਜੀ, ਜਦ ਪਿਆਰ ਵੀ ਸੀ, ਥਵਾਕ ਵੀ ਸੀ ਸਾਡੇ 'ਚ, ਬੰਦੇ ਨੂੰ ਬੰਦਾ ਮੰਨਦਾ ਹੁੰਦਾ ਸੀ। ਗਰੀਬੀ ਵੀ ਸੀ, ਸੰਤੋਖ ਵੀ ਸੀ, ਸਾਰੀਆਂ ਹੀ ਗੱਲਾਂ ਸਨ, ਪਰ ਹੁਣ ਨਾਲੋਂ ਸੌਖੇ ਸੀ ਉਸ ਸਮੇਂ। ਹੁਣ ਸਾਰੀ ਸੰਗਤ ਜਾ ਕੇ ਭਾਈ ਬੁੱਧੂ ਦੇ ਪ੍ਰਸ਼ਾਦਾ ਛਕਦੀ ਹੈ। ਇੱਕ ਨਾਮ ਜਪਣ ਵਾਲੀ ਰੂਹ ਮਹਾਤਮਾ ਪੁਰਸ਼ ਆ ਜਾਂਦੇ ਨੇ। ਜਦੋਂ ਅੰਦਰ ਜਿਹੜਾ ਉਹਦਾ ਵਿਹੜਾ ਸੀ ਉਹ ਭਰ ਗਿਆ, ਤਾਂ ਅੰਦਰ ਜਗ੍ਹਾ ਨਾ ਰਹੀ ਬੈਠਣ ਵਾਸਤੇ। ਭਾਈ ਬੁੱਧੂ ਨੂੰ ਬੇਨਤੀ ਕੀਤੀ ਸੰਗਤਾਂ ਨੇ ਵੀ ਕੁਝ ਸਮਾਂ ਸੰਗਤ ਰੋਕ ਦਿੱਤੀ ਜਾਵੇ, ਜਿਹੜੀ ਸੰਗਤ ਅੰਦਰ ਹੈ ਉਹ ਪ੍ਰਸ਼ਾਦਾ ਛਕ ਲਵੇਗੀ, ਉਸ ਤੋਂ ਬਾਅਦ ਜਿਹੜੀ ਰਹਿੰਦੀ ਸੰਗਤ ਆ ਉਹਨੂੰ ਬਾਅਦ ਵਿੱਚ ਪ੍ਰਸ਼ਾਦਾ ਛਕਾ ਦੇਵਾਂਗੇ। ਭਾਈ ਬੁੱਧੂ ਜੀ ਨੇ ਬੂਹੇ ਤੇ ਖੜ੍ਹ ਜਾਂਦੇ ਨੇ, ਸੰਗਤ ਆ ਜਾਂਦੀ ਹੈ। ਸਾਧ ਸੰਗਤ ਜੀ ਪ੍ਰੇਮ ਵਾਲੀ, ਭਾਈ ਥੋੜ੍ਹਾ ਸਮਾਂ ਠਹਿਰੋ, ਉਦੋਂ ਬਾਅਦ ਆਪ ਸਾਰੀਆਂ ਸੰਗਤਾਂ ਨੂੰ ਪ੍ਰਸ਼ਾਦਾ ਪਾਣੀ ਛਕਾਵਾਂਗੇ, ਅੰਦਰ ਜਗ੍ਹਾ ਨਹੀਂ ਹੈ ਬੈਠਣ ਨੂੰ। ਗੁਰਮੁਖ ਪਿਆਰਿਓ, ਜਦੋਂ ਇਹ ਗੱਲ ਹੁੰਦੀ ਆ, ਰੱਬ ਦਾ ਫਕੀਰ ਆਉਂਦਾ ਬੰਦਗੀ ਵਾਲਾ। ਸਾਧ ਸੰਗ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੀ ਉਪਾਸ਼ਕ ਸਿੱਖ ਸੀ। ਆ ਕੇ ਆਂਦਾ, ਬੁੱਧੂਆ ਦਰਵਾਜ਼ਾ ਖੋਲ੍ਹ ਬਈ, ਭੁੱਖ ਬੜੀ ਡਾਢੀ ਲੱਗੀ ਹੈ, ਬਹੁਤ ਜ਼ਿਆਦਾ ਭੁੱਖ ਲੱਗੀ ਹੈ, ਬੂਹਾ ਖੋਲ੍ਹ, ਪ੍ਰਸ਼ਾਦਾ ਪਾਣੀ ਛਕਣਾ ਤੇ ਪੰਜਵੇਂ ਪਾਤਸ਼ਾਹ ਦੇ ਨਿਮਿਤ ਲੰਗਰ ਕਰ ਰਹੇ ਹੈ ਤੂੰ ਸੰਗਤ ਨੂੰ, ਬੜੀ ਭੁੱਖ ਡਾਢੀ ਲੱਗੀ ਹੈ, ਬੂਹਾ ਖੋਲ੍ਹ। ਅੰਦਰੋਂ ਭਾਈ ਬੁੱਧੂ ਜੀ ਕਹਿਣ ਲੱਗੇ, ਗੁਰਮੁਖ ਪਿਆਰਿਆ, ਅੰਦਰ ਜਗ੍ਹਾ ਨਹੀਂ ਹੈ ਬੈਠਣ ਨੂੰ, ਜੇ ਅੰਦਰ ਜਗ੍ਹਾ ਹੋਵੇਗੀ ਮੈਂ ਬੂਹਾ ਖੋਲ੍ਹ ਦੇਵਾਂਗਾ, ਸੰਗਤ ਪ੍ਰਸ਼ਾਦਾ ਛਕਦੀ ਹੈ, ਸੰਗਤ ਨੂੰ ਪ੍ਰਸ਼ਾਦਾ ਛਕ ਲੈਣ ਦੇ। ਉਸ ਤੋਂ ਬਾਅਦ ਫਿਰ ਬੂਹਾ ਖੁੱਲ੍ਹੇਗਾ, ਜਦ ਤੇਰੀ ਵਾਰੀ ਆ ਜਾਣੀ ਹੈ, ਜਿਹੜੀਆਂ ਸੰਗਤਾਂ ਰਹਿੰਦੀਆਂ ਨੇ ਸਾਰੇ ਹੀ ਪ੍ਰਸ਼ਾਦਾ ਛਕ ਲੈਣਗੀਆਂ। ਉਹ ਕਮਾਈ ਵਾਲਾ ਫਿਰ ਕਹਿ ਦਿੰਦਾ, ਬੁੱਧੂਆ ਉਹ ਬੜੀ ਭੁੱਖ ਡਾਢੀ ਲੱਗੀ ਆ ਸਿੱਖਾ, ਬੂਹਾ ਖੋਲ੍ਹ, ਪ੍ਰਸ਼ਾਦਾ ਛਕਣਾ ਹੈ। ਸਾਧ ਸੰਗਤ ਜੀ, ਭਾਈ ਬੁੱਧੂ ਜੀ ਦੂਸਰਾ ਬਚਨ ਵੀ ਮੋੜ ਦਿੰਦੇ ਨੇ।
ਤੀਸਰਾ ਬਚਨ ਫੇਰ ਕਰਦੇ ਨੇ, ਭਾਈ ਬੁੱਧੂਆ ਪ੍ਰਸ਼ਾਦਾ ਛਕਣਾ ਹੈ, ਬੂਹਾ ਖੋਲ, ਬਹੁਤ ਭੁੱਖ ਡਾਢੀ ਲੱਗੀ ਹੈ। ਗੁਰਮੁਖ ਪਿਆਰਿਓ, ਸਾਰੀ ਸਿੱਖ ਸੰਗਤ ਪ੍ਰਸ਼ਾਦਾ ਪਾਣੀ ਛਕਦੀ ਹੈ। ਪ੍ਰਸ਼ਾਦਾ ਪਾਣੀ ਛਕ ਕੇ ਸਾਰੀ ਸੰਗਤ ਅਰਦਾਸ ਕਰਦੀ ਹੈ ਪੰਜਵੇਂ ਪਾਤਸ਼ਾਹ ਦਾ ਧਿਆਨ ਧਰ ਕੇ, ਹੇ ਮਹਾਰਾਜ ਸੱਚੇ ਪਾਤਸ਼ਾਹ, ਭਾਈ ਬੁੱਧੂ ਨੇ ਜਿਹੋ ਜੀ ਵੀ ਮਨੋਕਾਮਨਾ ਰੱਖ ਕੇ ਸਾਰੀਆਂ ਸੰਗਤਾਂ ਨੂੰ ਅੰਨ ਪਾਣੀ ਕੀਤਾ, ਇਹਦੀ ਮਨੋਕਾਮਨਾ ਪੂਰੀ ਕਰ ਦਿਓ, ਮਿਹਰ ਕਰਿਓ। ਸੰਗਤ ਬੜੀ ਖੁਸ਼ ਹੋ ਕੇ ਅਰਦਾਸ ਕਰ ਰਹੀ ਹੈ, ਭਾਈ ਬੁੱਧੂ ਜੀ ਦੇ ਆਵੇ ਸੋਹਣੇ ਪੱਕ ਜਾਣ, ਮਹਾਰਾਜ ਜੀ ਕਿਰਪਾ ਕਰ ਦਿਓ, ਬਰਕਤ ਦੇ ਦਿਓ। ਜਦੋਂ ਸਿੱਖ ਅਰਦਾਸ ਵਾਲਾ ਸਿੱਖ ਇਹ ਵਚਨ ਕਰਦਾ ਹੈ, ਗੁਰਮੁਖ ਪਿਆਰਿਓ, ਵੀ ਆਵੇ ਸੋਹਣੇ ਪੱਕ ਜਾਣ, ਉਹ ਫਕੀਰ ਬਾਹਰ ਖੜਾ ਆਂਦਾ, ਸੋਹਣੇ ਨਹੀਂ ਪੱਕਦੇ, ਕੱਚੇ ਰਹਿਣਗੇ, ਕੱਚੇ ਰਹਿਣਗੇ, ਸੋਹਣੇ ਨਹੀਂ ਪੱਕਦੇ। ਇਉਂ ਕਹਿ ਕੇ ਸਾਧ ਸੰਗਤ ਜੀ ਮਸਤਾਨਾ ਮਸਤ ਬਿਰਤੀ ਵਿੱਚ ਤੁਰ ਜਾਂਦਾ ਹੈ। ਬੂਹਾ ਖੁੱਲਦਾ ਹੈ, ਜਿਹੜੀ ਸੰਗਤ ਹੈ ਬਾਅਦ ਵਿੱਚ ਪ੍ਰਸ਼ਾਦਾ ਛਕ ਲੈਂਦੀ ਹੈ। ਪ੍ਰਸ਼ਾਦਾ ਛਕ ਕੇ ਫਿਰ ਸੰਗਤ ਚੂਲਾ ਪੜਦੀ ਹੈ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰ ਦਿਓ, ਭਾਈ ਬੁੱਧੂ ਜੀ ਦੇ ਆਵੇ ਸੋਹਣੇ ਪੱਕ ਜਾਣ। ਜਦੋਂ ਸਾਧ ਸੰਗਤ ਜੀ ਉਹ ਫਕੀਰ ਕਹਿ ਕੇ ਤੁਰ ਜਾਂਦਾ ਹੈ। ਹੁਣ ਗੁਰਮੁਖ ਪਿਆਰਿਓ, ਨਾਲ ਦੇ ਜਿਹੜੇ ਸਰੀਕੇ ਕਬੀਲੇ ਵਾਲੇ ਨੇ ਉਹ ਵੀ ਆਵੇ ਪਕਾਉਂਦੇ ਨੇ, ਭਾਈ ਬੁੱਧੂ ਦਾ ਵੀ ਆਵਾ ਪੱਕਦਾ ਹੈ, ਪਰ ਆਵੇ ਦੀਆਂ ਜਿਹੜੀਆਂ ਇੱਟਾਂ ਨੇ ਸਾਰੀਆਂ ਹੀ ਕੱਚੀਆਂ ਨਿਕਲ ਜਾਂਦੀਆਂ ਨੇ। ਜਦੋਂ ਸਾਰੇ ਹੀ ਆਵਾ ਕੱਚਾ ਨਿਕਲ ਗਿਆ, ਸਾਧ ਸੰਗਤ ਜੀ, ਭਾਈ ਬੁੱਧੂ ਦਾ ਮਨ ਟੁੱਟ ਗਿਆ, ਮੇਰਾ ਗੁਰੂ ਪੂਰਾ ਹੋਵੇ, ਮੇਰੇ ਗੁਰੂ ਦੀ ਕੀਤੀ ਅਰਦਾਸ ਹੋਵੇ, ਇਹ ਕੈਸਾ ਵਿਘਨ ਲੱਗ ਗਿਆ। ਪੰਜਵੇਂ ਪਾਤਸ਼ਾਹ ਦੇ ਚਰਨਾਂ ਵਿੱਚ ਜਾਂਦਾ ਹੈ, ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਭੋਬਾਂ ਮਾਰ ਕੇ ਰੋਂਦਾ, ਮਹਾਰਾਜ ਜੀ ਕਰਜ਼ਾ ਲੈ ਕੇ ਆਵਾ ਪਕਾਇਆ ਸੀ, ਐਸੀ ਕਿਹੜੀ ਭੁੱਲ ਹੋ ਗਈ, ਐਸੀ ਕਿਹੜੀ ਖੇਡ ਹੋ ਗਈ ਮਹਾਰਾਜ ਸੱਚੇ ਪਾਤਸ਼ਾਹ, ਮੇਰਾ ਤਾਂ ਸਾਰਾ ਹੀ ਆਵਾ ਕੱਚਾ ਰਹਿ ਗਿਆ। ਜਦੋਂ ਗੁਰਮੁਖ ਪਿਆਰਿਓ ਇਹ ਗੱਲ ਹੋ ਰਹੀ ਹੈ, ਪੰਜਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਬੁੱਧੂਆ ਐਸੀ ਕੋਈ ਗੱਲ ਨਹੀਂ ਹੈ, ਆਵਾ ਨਹੀਂ, ਕੋਈ ਕਾਰਨ ਹੋਵੇਗਾ। ਸਿੱਖ ਅਰਦਾਸ ਕਰਦਾ ਹੋਵੇ, ਗੁਰੂ ਪੂਰੀ ਕਿਵੇਂ ਨਾ ਕਰੇ। ਕੋਈ ਸਰਧਾ ਵਾਲੀ ਸਿੱਖ ਅਰਦਾਸ ਕਰਦਾ, ਗੁਰੂ ਨੇੜੇ ਹੋ ਕੇ ਸੁਣਦਾ। ਸਿੱਖਾ ਇਹੋ ਜੀ ਗੱਲ ਨਹੀਂ ਹੈ ਕੋਈ।
ਤਾਂ ਗੁਰਮੁਖ ਪਿਆਰਿਓ, ਮਹਾਰਾਜ ਜੀ ਦੇਖਦੇ ਨੇ ਕੋਈ ਸਿੱਖ ਤਾਂ ਨਹੀਂ ਉਦਾਸ ਕੀਤਾ, ਰੱਬ ਦਾ ਪਿਆਰਾ ਬੰਦਗੀ ਕਰਨ ਵਾਲਾ ਕੋਈ ਫੱਕਰ ਫਕੀਰ ਲੋਕ। ਮਹਾਰਾਜ ਜੀ ਇੱਕ ਫਕੀਰ ਆਇਆ ਸੀ, ਅੰਦਰ ਜਗ੍ਹਾ ਨਹੀਂ ਸੀ, ਉਹ ਜਾਂਦਾ ਜਾਂਦਾ ਤੁਰਿਆ ਤੁਰਿਆ ਜਾਂਦਾ ਮਸਤੀ ਵਿੱਚ ਕਹਿ ਗਿਆ, ਉਹ ਭਾਈ ਬੁੱਧੂਆ, ਤੂੰ ਜਿੰਨਾ ਮਰਜ਼ੀ ਜ਼ੋਰ ਲਗਾ ਲਈ, ਆਵੇ ਕੱਚੇ ਰਹਿਣਗੇ, ਪੱਕਦੇ ਨਹੀਂ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਬੁੱਧੂ ਗੱਲ ਤਾਂ ਇਹ ਹੈ, ਹੁਣ ਤੂੰ ਜਿੰਨੀ ਮਰਜ਼ੀ ਸੰਗਤ ਦੀ ਸੇਵਾ ਕਰ ਲੈ, ਤੇਰੀ ਥਾਂ ਪਏਗੀ, ਤੇਰੀ ਬੇਅਰਥੀ ਨਹੀਂ ਜਾਂਦੀ। ਪਰ ਭਾਈ ਬੁੱਧੂ ਜੀ ਤੈਂ ਨਾ, ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਬੁੱਧੂ ਤੈਂ ਉਹ ਸਿੱਖ ਦਾ ਹਿਰਦਾ ਦੁਖੀ ਕਰ ਦਿੱਤਾ, ਤੈਂ ਉਹਨੂੰ ਬੂਹਾ ਖੋਲ ਦੇਣਾ ਸੀ। ਕਿਉਂ? ਕਿਉਂਕਿ ਜਿਹੜੀ ਸਾਧੂ ਦੀ ਰਸਨਾ ਹੁੰਦੀ ਹੈ ਸਾਧ ਸੰਗਤ ਜੀ, ਉਹ ਤੇ ਸਾਧੂ ਦੀ ਰਸਨਾ ਤੇ ਜੀ ਵਾਹਿਗੁਰੂ ਦਾ ਵਾਸਾ ਹੁੰਦਾ। ਸਾਧੂ ਦੀ ਰਸਨਾ ਤੇ ਵਾਹਿਗੁਰੂ ਦਾ ਵਾਸਾ ਹੁੰਦਾ।
ਸਾਧੂ ਦੀ ਰਸਨਾ ਤੇ ਵਾਹਿਗੁਰੂ ਦਾ ਵਾਸਾ ਹੁੰਦਾ। ਸਾਧੂ ਦੀ ਰਸਨਾ ਤੇ ਵਾਸਾ ਹੁੰਦਾ।
ਹੋ ਸਾਧੂ ਦੀ ਰਸਨਾ ਤੇ ਜੀ ਵਾਹਿਗੁਰੂ ਦਾ ਵਾਸਾ ਹੁੰਦਾ। ਸਾਧੂ ਦੀ ਰਸਨਾ ਤੇ ਪਿਆਰੇ ਦਾ ਵਾਸਾ ਹੁੰਦਾ।
ਸਾਧੂ ਦੀ ਰਸਨਾ ਤੇ ਵਾਹਿਗੁਰੂ ਦਾ ਵਾਸਾ ਹੁੰਦਾ। ਸਾਧੂ ਦੀ ਰਸਨਾ ਤੇ ਪਿਆਰੇ ਦਾ ਵਾਸਾ ਹੁੰਦਾ। ਪਿਆਰੇ ਦਾ ਵਾਸਾ।
ਉਹ ਜਿਹੜਾ ਪਰਮੇਸ਼ਰ ਹੈ ਉਹ ਸਾਡਾ ਸਿੱਖ ਆ, ਜਿਹੜਾ ਦਿਨ ਰਾਤ ਨਾਮ ਜਪਦਾ, ਕਮਾਈ ਕਰਦਾ ਵਾਹਿਗੁਰੂ ਦੀ। ਬੁੱਧੂ ਅਸੀਂ ਉਹਦੀ ਰਸਨਾ ਤੇ ਬੈਠੇ ਹਾਂ, ਉਹ ਸਾਡੇ ਅਸੀਂ ਉਹਦੇ ਹਿਰਦੇ 'ਚ ਬੈਠੇ ਹਾਂ, ਉਹ ਰਸਨਾ ਨਾਲ ਸਾਨੂੰ ਜਪਦਾ। ਇੱਥੇ ਕਮੀ ਪੈ ਗਈ, ਤੈਂ ਇੱਕ ਸਾਧੂ ਫਕਰ ਫਕੀਰ ਦਾ ਮਨ ਦੁਖੀ ਕਰ ਦਿੱਤਾ। ਮਹਾਰਾਜ ਜੀ ਮੇਰਾ ਹੱਲ ਕਰੋ ਕੋਈ, ਮੇਰੇ ਤਾਂ ਭਾਂਡੇ ਵਿਕਣ ਵਾਲੀ ਅਵਸਥਾ ਹੋਈ ਪਈ ਹੈ, ਜਿਹੜਾ ਕੋਲੇ ਆ ਸਭ ਧੰਦਾ ਲਾ ਚੁੱਕਿਆ ਮੈਂ, ਹੁਣ ਮਿਹਰ ਕਰੋ, ਮੇਰਾ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਬੁੱਧੂ, ਸੱਚੇ ਪਾਤਸ਼ਾਹ ਕਹਿਣ ਲੱਗੇ, ਬੁੱਧੂਆ, ਜੇ ਤੇਰੀ ਸਰਧਾ ਤਾਂ ਮਹਾਰਾਜ ਸੱਚੇ ਪਾਤਸ਼ਾਹ ਹੁਣ ਵੀ ਤੈਨੂੰ ਕੋਈ ਘਾਟਾ ਨਹੀਂ ਛੱਡਦਾ। ਕਿਉਂਕਿ ਗੁਰਮੁਖ ਪਿਆਰਿਓ, ਕਿਸੇ ਦਾ ਬਣਨਾ ਔਖਾ ਹੈ। ਜੇ ਕਿਸੇ ਦਾ ਕੋਈ ਬਣ ਕੇ ਚੱਲ ਪਵੇ ਨਾ, ਮੁੱਲ ਫਿਰ ਸਾਧ ਸੰਗਤ ਜੀ ਵਾਹਿਗੁਰੂ ਪਾ ਦਿੰਦਾ ਉਸ ਰੂਹ ਦਾ। ਕਹਿਣ ਲੱਗੇ, ਬੁੱਧੂਆ, ਕੋਈ ਗੱਲ ਨਹੀਂ, ਐਸਾ ਸਮਾਂ ਆ ਜਾਣਾ, ਮਹਾਰਾਜ ਕਿਰਪਾ ਕਰਨਗੇ। ਸਾਧ ਸੰਗਤ ਜੀ, ਬਾਰਿਸ਼ ਹੁੰਦੀ ਹੈ, ਪੱਕੇ ਕੱਚੇ ਜਿਹੜੇ ਆਵੇ ਨੇ ਸਭ ਵਿਕ ਜਾਂਦੇ ਨੇ, ਕੱਚੇ ਘਰ ਨੇ ਲੋਕਾਂ ਨੇ, ਸਾਰੇ ਆਵੇ ਵਿਹਲੇ ਹੋ ਜਾਂਦੇ ਨੇ। ਭਾਈ ਬੁੱਧੂ ਦਾ ਹੁਣ ਕੱਚਾ ਆਵਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦਾ ਬਚਨ ਸੀ, ਬੁੱਧੂ, ਐਸੀ ਖੇਡ ਹੋ ਜਾਣੀ ਹੈ, ਉਹ ਕੱਚਾ ਰਹਿ ਗਿਆ ਬੁੱਧੂ ਸਿਆਂ ਆਵਾ ਤੇਰਾ, ਪਰ ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਸਿਆਂ ਆਵਾ ਤੇਰਾ, ਪੱਕਿਆਂ ਦੇ ਭਾਅ ਵਿਕ ਜੂ।
ਰਹਿ ਗਿਆ ਬੁੱਧੂ ਸਿਆਂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਸਿਆਂ ਤੇਰਾ ਆਵਾ, ਪੱਕਿਆਂ ਦੇ ਆਵਾ, ਪੱਕਿਆਂ ਦੇ ਭਾਅ ਵਿਕ ਜੂ।
ਕੱਚਾ ਰਹਿ ਗਿਆ ਬੁੱਧੂ ਸਿਆਂ ਆਵਾ ਤੇਰਾ, ਪੱਕਿਆਂ ਦੇ ਭਾਅ ਵਿਕ ਜੂ। ਕੱਚਾ ਰਹਿ ਗਿਆ ਬੁੱਧੂ ਸਿਆਂ ਆਵਾ ਤੇਰਾ, ਪਰ ਪੱਕਿਆਂ ਦੇ ਭਾਅ ਵਿਕ ਜੂ।
ਰਹਿ ਗਿਆ ਬੁੱਧੂ ਸਿਆਂ ਤੇਰਾ ਆਵਾ, ਪੱਕਿਆਂ ਦੇ ਭਾਅ ਵਿਕ ਜੂ। ਗਿਆ ਬੁੱਧੂ ਸਿਆਂ ਆਵਾ ਤੇਰਾ, ਪੱਕਿਆਂ ਦੇ ਭਾਅ ਵਿਕ ਜੂ। ਤੇਰਾ ਪੱਕਿਆਂ ਦੇ ਭਾਅ ਵਿਕ।
ਸਾਧ ਸੰਗਤ ਜੀ, ਐਸਾ ਸਮਾਂ ਆ ਜਾਂਦਾ ਹੈ, ਉਹ ਜਿਹੜੇ ਆਵੇ ਸੀ ਸਭ ਦੇ ਵਿਕੇ ਹੋਏ ਸੀ। ਹੁਣ ਜਿਹੜਾ ਇੰਨਾ ਭਾਰੀ ਮੀਂਹ ਪੈਂਦਾ, ਜਿਹੜੇ ਕੱਚੇ ਆਵੇ ਨੇ ਭਾਈ ਬੁੱਧੂ ਦੇ, ਉਹ ਪੱਕਿਆਂ ਦੇ ਭਾਅ ਵਿਕ ਰਹੇ ਨੇ। ਸਾਰਾ ਘਾਟਾ ਵਾਧਾ ਪੂਰਾ ਹੋ ਜਾਂਦਾ ਹੈ। ਭਾਈ ਬੁੱਧੂ ਖੁਸ਼ ਹੋ ਜਾਂਦਾ ਹੈ। ਗੁਰਮੁਖ ਪਿਆਰਿਓ, ਇੱਕ ਇਹ ਦਰ ਹੈ ਜਿਹਦੇ ਵਿੱਚ ਘਾਟਾ ਨਹੀਂ ਹੈ। ਕੋਈ ਸਰੀਰ ਖੜਾ ਹੋ ਕੇ ਨਹੀਂ ਕਹਿ ਸਕਦਾ ਵੀ ਮੈਨੂੰ ਗੁਰੂ ਘਰ ਚੋਂ ਘਾਟਾ ਪਿਆ, ਮੈਨੂੰ ਨਾਮ ਚੋਂ ਘਾਟਾ ਪਿਆ। ਇੱਕ ਇਹੋ ਜਿਹਾ ਦਰ ਹੈ ਸਾਧ ਸੰਗਤ ਜੀ, ਦਿੰਦਾ ਦੇ ਲੈਂਦੇ ਥੱਕ ਪਾਏ, ਜੁਗਾ ਜਗਾਂਤਰ ਖਾਈ ਖਾਏ। ਆਪ ਸਾਰੀਆਂ ਸੰਗਤਾਂ ਭਾਗਾਂ ਵਾਲਿਓ, ਮਾਫੀ ਵੀ ਚਾਹੁੰਦੇ ਹਾਂ ਕਿ ਸਮਾਂ ਥੋੜਾ ਸੀ, ਉਹਦੇ ਕਰਕੇ ਪ੍ਰਸੰਗ ਹੈ ਜਿਹੜਾ ਉਹ ਸੰਖੇਪ ਵਿੱਚ ਹੀ ਸੰਕੋਚ ਕੇ ਆਪ ਸੰਗਤਾਂ ਨੂੰ, ਮਹਾਂਪੁਰਖਾਂ ਨੂੰ ਕਿਰਪਾ ਕਰਨ, ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਿਓ, ਕਿਉਂਕਿ ਗੁਰਮੁਖ ਪਿਆਰਿਓ ਇਹ ਸਾਧੂਆਂ ਦੀ ਸਟੇਜ ਹੈ। ਅਸੀਂ ਤਾਂ ਅਜੇ ਵਿਦਿਆਰਥੀ ਵੀ ਹੈ ਨਹੀਂ, ਪਰ ਮਹਾਰਾਜ ਸੱਚੇ ਪਾਤਸ਼ਾਹ ਮਹਾਂਪੁਰਖ ਵਡਿਆਈ ਦਿੰਦੇ ਨੇ। ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖਣ, ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਮਹਾਰਾਜ। ਇਸੇ ਤਰ੍ਹਾਂ ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਿ ਰਾਏ ਸਾਹਿਬ ਧੰਨ ਹੈ।
ਧੰਨ ਹੈ, ਰਾਏ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਧੰਨ ਹੈ।
ਧੰਨ ਹੈ ਗੁਰੂ ਹਰਕ੍ਰਿਸ਼ਨ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਧੰਨ ਹੈ।
ਧੰਨ ਹੈ, ਗੁਰੂ ਗ੍ਰੰਥ ਸਾਹਿਬ ਧੰਨ ਹੈ।
ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ
ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਕਿਛ ਨਾ ਲੱਗੇਗਾ, ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਬੋਲ ਪਿਆਰਿਆ।
ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਾਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਚੰਗਿਆਈਆਂ ਬੁਰਿਆਈਆਂ, ਵਾਜੇ ਧਰਮ ਹਦੂਰ।
ਜਗਤ।
ਕਰਮੀ ਆਪੋ
ਆਪਣੀ, ਨੇੜੇ ਕੈ ਦੂਰ।
ਵਾਹਿਗੁਰੂ। ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ।
ਮੁਖ ਉਜਲੇ, ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ।
ਨਾਨਕ ਮੁਖ ਉਜਲੇ, ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ।
ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਤੁਮ ਠਾਕੁਰ।